ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਆਪਣੀਆਂ ਲੱਤਾਂ ਦੇ ਵਿੱਚ ਇਹ ਕਹਿ ਲਓ ਬਈ ਥਕਾਵਟ ਜੀ ਰਹਿੰਦੀ ਹੈ ਔਰ ਜਾਂ ਫਿਰ ਬੇਚੈਨੀ ਰਹਿੰਦੀ ਹੈ, ਜਾਂ ਫਿਰ ਵੀ ਇਦਾਂ ਲੱਗਦਾ ਵੀ ਲੱਤਾਂ ਦੇ ਵਿੱਚ ਸੁੰਨਾਪਣ ਰਹਿੰਦਾ, ਜਾਂ ਫਿਰ ਇਦਾਂ ਲੱਗਦਾ ਵੀ ਲੱਤਾਂ ਦੇ ਵਿੱਚ ਦਰਦ ਰਹਿੰਦਾ। ਸੋ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੀਆਂ ਲੱਤਾਂ ਤੰਦਰੁਸਤ ਹੋ ਜਾਣ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ। ਕਿਉਂਕਿ ਜ਼ਿਆਦਾਤਰ ਜਦੋਂ ਆਪਾਂ ਕੋਈ ਵੀ ਖੜ੍ਹ ਕੇ ਕੰਮ ਕਰਦੇ ਹਾਂ, ਆਪਣੀ ਲੱਤਾਂ ਦੇ ਵਿੱਚ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈ ਅਗਰ ਆਪਾਂ ਕਸਰਤ ਨਹੀਂ ਕਰਦੇ। ਸੋ ਉਸੇ ਨੂੰ ਦੂਰ ਕਰਨ ਲਈ ਕਸਰਤਾਂ ਨੇ, ਔਰ ਨਾਲ ਦੀ ਨਾਲ ਵੀ ਇਹ ਦੱਸਾਂਗੇ ਵੀ ਆਪਾਂ ਨੂੰ ਕੀ ਖਾਈਏ ਔਰ ਕੀ ਨਾ ਖਾਈਏ ਕਿ ਆਪਣੀਆਂ ਲੱਤਾਂ ਤੰਦਰੁਸਤ ਰਹਿਣ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਜ਼ਿਆਦਾਤਰ ਲੋਕਾਂ ਦਾ ਇਹੀ ਸਵਾਲ ਹੁੰਦਾ ਹੈ ਵੀ ਅਸੀਂ ਜਿਹੜੇ ਟੀਚਰ ਨੇ ਵੀ ਉਹ ਖੜ੍ਹ ਕੇ ਜਦੋਂ ਅਸੀਂ ਪੜ੍ਹਾਉਣ ਲੱਗਦੇ ਹਾਂ, ਸਾਡੀਆਂ ਲੱਤਾਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ, ਜਾਂ ਫਿਰ ਸੁੰਨਾਪਣ, ਜਾਂ ਫਿਰ ਇੱਦਾਂ ਲੱਗਦਾ ਵੀ ਕੀੜੀਆਂ ਚੱਲਦੀਆਂ ਨੇ, ਬੇਚੈਨੀ ਜਿਹੀ ਲੱਗੀ ਰਹਿੰਦੀ ਹੈ। ਸੋ ਸਾਰਿਆਂ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਨੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ ਵੀ ਆਪਾਂ ਇਸ ਗੋਡੇ ਨੂੰ ਇਸ ਗਿੱਟੇ ਨਾਲ ਲਾਉਣਾ, ਇਸ ਗੋਡੇ ਨੂੰ ਇਸ ਗਿੱਟੇ ਨਾਲ ਲਾਉਣਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕੋਲੇ ਆ ਕੇ ਦਿਖਾਇਆ ਜਾਵੇ। ਇੱਦਾਂ ਇੱਕ ਦੋ ਤਿੰਨ ਚਾਰ ਪੰਜ, ਫਿਰ ਇੱਧਰ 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 ਇੱਕ ਦੋ ਤਿੰਨ ਚਾਰ ਪੰਜ। ਇਹ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਦਸ ਵਾਰੀ ਕਰਨਾ। ਦੋਨੇ ਆਪਣੇ ਪੈਰ ਖੋਲ੍ਹ ਦੇਣੇ ਆ ਔਰ ਇਸ ਗੋਡੇ ਨੂੰ ਇਸ ਗਿੱਟੇ ਨਾਲ, ਦੂਸਰੇ ਗੋਡੇ ਨੂੰ ਦੂਸਰੇ ਗਿੱਟੇ ਨਾਲ ਕਰਨਾ ਤੁਸੀਂ। ਇਹ ਯਾਨੀ ਕਿ ਦਸ ਵਾਰੀ ਟੋਟਲ ਕਰਕੇ ਫਿਰ ਤੁਸੀਂ ਆਰਾਮ ਕਰਨਾ। ਹੋਗੀ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਕਸਰਤ ਆ, ਇਹ ਆਪਾਂ ਪੈਰ ਅੰਦਰ ਮੋੜ ਲੈਣਾ ਔਰ ਲੱਤ ਨੂੰ ਉੱਪਰ ਚੱਕ ਦੇਣੀ ਹੈ। ਐਸ ਐਲ ਆਰ ਕਰਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
Then relax. ਦੋਨੋਂ ਸਾਈਡ ਕਰਨੀ ਆ ਇਹ, ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ ਔਰ ਦਸ ਸੈਕਿੰਡ ਹੋਲਡ ਰੱਖਣਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ ਐਸ ਐਲ ਆਰ। ਤੀਜੀ ਕਸਰਤ ਕੀ ਹੈ? ਤੁਸੀਂ ਗੋਡੇ ਨੂੰ ਮੋੜ ਲੈਣਾ ਔਰ ਇੱਥੋਂ ਬਿਲਕੁਲ ਪੈਰ ਦੇ ਆਪਣੇ ਗੋਡੇ ਦੇ ਨੀਚੋਂ ਫੜ ਕੇ ਲੱਤ ਉੱਪਰ ਚੱਕ ਦੇਣੀ ਆ ਔਰ ਇੱਥੇ ਆਪਾਂ ਗਲਾਈਡ ਕਰਾਂਗੇ, ਹੋਲਡ ਕਰਾਂਗੇ, ਫਿਰ ਵਾਪਸ, ਫਿਰ ਹੋਲਡ, ਫਿਰ ਵਾਪਸ, ਫਿਰ ਹੋਲਡ, ਫਿਰ ਵਾਪਸ। ਇੱਦਾਂ ਵੀਹ ਵਾਰੀ ਕਰਾਂਗੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। Then relax. ਇਹ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ, ਬਾਰਾਂ ਬਾਰਾਂ ਦੇ ਇੱਧਰ ਔਰ ਦੂਸਰੀ ਸਾਈਡ ਵੀ ਬਾਰਾਂ ਬਾਰਾਂ ਦੇ ਤਿੰਨ ਸੈੱਟ ਲਾਵਾਂਗੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। Then relax. ਸੋ ਇਹ ਤੁਸੀਂ ਤਿੰਨ ਸੈੱਟ ਇੱਧਰ, ਤਿੰਨ ਸੈੱਟ ਇੱਧਰ, ਬਾਰਾਂ ਬਾਰਾਂ ਦੇ ਹੀ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤੀਸਰੀ। ਸੋ ਹੁਣ ਚੌਥੀ ਕਸਰਤ ਕੀ ਹੈ ਵੀ ਆਪਾਂ ਉਹ ਤੁਹਾਨੂੰ ਖੜ੍ਹ ਕੇ ਕਰਕੇ ਦਿਖਾਵਾਂਗੇ। ਸੋ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਆਪਾਂ ਕੁਆਡਰੀਸੈਪ ਮਸਲ ਨੂੰ ਸਟ੍ਰੈਚ ਕਰਨਾ ਇੱਦਾਂ ਕਰਕੇ। ਇੱਦਾਂ ਖੜ੍ਹ ਜਾਂਗੇ ਔਰ ਪਿੱਛੇ ਨੂੰ ਲਾਵਾਂਗੇ, ਕਿਸੇ ਵੀ ਚੀਜ਼ ਦਾ ਸਹਾਰਾ ਲੈ ਲਾਂਗੇ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਆਪਾਂ ਗਿਣਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਤੁਸੀਂ ਦਸ ਵਾਰੀ ਇੱਧਰ ਕਰਨਾ, ਦਸ ਵਾਰੀ ਦੂਸਰੀ ਸਾਈਡ ਕਰਨਾ। ਇਹ ਹੋ ਗਿਆ ਤੁਹਾਡਾ ਕੁਆਡਰੀਸੈਪ ਦਾ ਸਟ੍ਰੈਚ ਹੋ ਗਿਆ। ਹੁਣ ਅਗਲੀ ਕਸਰਤ ਆਪਾਂ ਨੂੰ ਇੱਕ ਪਾਈਪ ਚਾਹੀਦਾ ਹੋਵੇਗਾ, ਜਿਵੇਂ ਚਾਰ ਇੰਚੀ ਪਾਈਪ ਆ, ਹਰ ਇੱਕ ਦੇ ਘਰ ਦੇ ਵਿੱਚ ਹੁੰਦਾ ਪਾਈਪ। ਇਹ ਪਾਈਪ ਥੱਲੇ ਰੱਖ ਲਾਂਗੇ ਔਰ ਇਸ ਤੇ ਆਪਾਂ ਇੱਦਾਂ ਰੋਲ ਕਰਾਂਗੇ। ਇੱਕ, ਫਿਰ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਸ ਦੇ ਵੀ ਤੁਸੀਂ ਪੰਦਰਾਂ ਪੰਦਰਾਂ ਦੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਜਿਹੜੀ ਪੰਜਵੀਂ ਕਸਰਤ। ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰੋਗੇ ਔਰ ਜਾਂ ਫਿਰ ਕਹਿ ਲਓ ਬਈ ਸਵੇਰੇ ਸ਼ਾਮ ਕਰੋਗੇ, ਤੁਸੀਂ ਬਹੁਤ ਜਲਦੀ ਜੋ ਤੁਹਾਡੀ ਲੱਤਾਂ ਦੇ ਵਿੱਚ ਟੇਕ ਨਹੀਂ ਹੈ, ਬੇਚੈਨੀ ਜਿਹੀ ਹੋ ਗਈ ਹੈ, ਲੱਤਾਂ ਸੌਣ ਲੱਗ ਗਈਆਂ ਨੇ, ਲੱਤਾਂ 'ਚ ਦਰਦ ਰਹਿੰਦਾ ਹੈ, ਉਸ ਤੋਂ ਰਾਹਤ ਪਾ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।